ਪੰਜਾਬ ਦੇ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਵੱਲੋਂ ਗੁਰਦਾਸਪੁਰ ਵਿਖੇ ਨਸ਼ਿਆਂ ਦੀ ਰੋਕਥਾਮ ਲਈ ਕੁਝ ਮੁਹੱਲਿਆਂ ਦਾ ਦੌਰਾ ਕੀਤਾ ਗਿਆ ਤੇ ਇਸ ਮੌਕੇ ਉਹਨਾਂ ਗੁਰਦਾਸਪੁਰ ਦੇ ਬਬਰੀ ਬਾਈਪਾਸ ਤੇ ਸਥਿਤ ਸਰਕਾਰੀ ਨਸ਼ਾ ਮੁਕਤੀ ਕੇਂਦਰ ਦਾ ਵੀ ਦੌਰਾ ਕੀਤਾ ਤੇ ਲਾਸ਼ ਕਰਵਾਉਣ ਆਏ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨਸ਼ਾ ਛੱਡਣ ਵਾਲੇ ਨੌਜਵਾਨਾਂ ਦੇ ਨਾਲ ਹੈ ਤੇ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਦੇ ਲਈ ਸਰਕਾਰ ਹਰ ਉਪਰਾਲਾ ਕਰ ਰਹੀ ਹੈ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰੋ ਇਹਦਾ ਅੱਜ ਦਾ ਪਰਪਸ ਹੈਗਾ ਜੀ ਇੱਕ ਪੱਲ ਜਿਹੜੀਆਂ ਹੁਣ ਅੱਗੇ ਬਰਸਾਤ ਆ ਰਹੀ ਹੈ ਇਹਦੇ ਨਾਲ ਬਿਮਾਰੀਆਂ ਹੁੰਦੀਆਂ ਜਿਸ ਤਰ੍ਹਾਂ ਡੈਂਗੀ ਹੋ ਗਿਆ ਚਿਕਨਗੁਨੀਆ ਮਲੇਰੀਆ ਔਰ ਡਾਇਰੀਆ ਜੀਜ਼ ਹੋ ਜਣੇ ਕਿਸੇ ਨੂੰ ਤਸਤ ਰੋਗ ਹੋ ਗਿਆ ਇਹਦੇ ਨਾਲ ਈਵਨ ਜਿਹੜਾ ਹੈਗਾ ਤੁਹਾਡਾ ਹੈਪੇਟਾਈਟਸ ਏ ਹੋ ਜਾਂਦਾ ਕੋਲਰਾ ਫੈਲ ਜਾਂਦਾ ਇਨਾਵਦੀ ਸਾਰੇ ਪੂਰੀ ਜਾਣਕਾਰੀ ਜੁਧ ਨਸ਼ੇ ਵਿਰੋਧ ਚੱਲਦਾ ਪਿਆ ਉਹਦੇ ਬਾਰੇ ਜਿਹੜਾ ਹੈਗਾ ਸਾਰਾ ਉਹਦਾ ਰਿਵਿਊ ਕਰਕੇ ਵੀ ਤੁਹਾਡੇ ਕਿੰਨੇ ਕਿ ਨਸ਼ੇੜੀ ਆ ਗਿਆ ਉਹਨਾਂ ਦਾ ਇਲਾਜ ਕਰਨਾ ਕਿੱਦਾਂ ਕਰਨਾ ਪੁਲਿਸ ਆਪਣਾ ਕੰਮ ਕਰ ਰਹੀ ਆ ਉਹਨਾਂ ਦੇ ਹਸਪਤਾਲਾਂ ਦੇ ਵਿੱਚ ਬੰਦੋਬਸਤ ਦੇਖਣੇ ਸਾਰੇ ਉਹਨਾਂ ਨੂੰ ਤਾਂ ਕਿ ਨਸ਼ਾ ਛੁਡਾ ਕੇ ਕਿਸੇ ਕੰਮ ਤੇ ਲਾਇਆ ਜਾ ਸਕੇ ਉਹਦਾ ਉਹਦਾ ਸਾਰਾ ਸਕੀਮ ਬਣਾਣੀ ਜਿਹੜਾ ਪ੍ਰਸ਼ਾਸਨ ਨਾਲ ਤੀਜਾ ਹੈਗਾ ਕਿ ਜਿਹੜਾ ਸਾਡਾ ਰੰਗਲਾ ਪੰਜਾਬ ਵਿਕਾਸ ਸਕੀਮ ਆ ਉਹਦੇ ਵਿੱਚ ਹਰ ਅਸੈਂਬਲੀ ਸੈਗਮੈਂਟ ਵਿੱਚ 5 ਕਰੋੜ ਆ ਤੁਹਾਡੇ ਜਿਵੇਂ ਇਹਦੇ ਵਿੱਚ 7 ਆ ਗਿਆ ਤਾਂ 35 ਕਰੋੜ ਰੁਪਇਆ ਆਊਗਾ ਤੇ 35 ਕਰੋੜ ਰੁਪਈਆ ਉਹ ਪਿੰਡਾਂ ਦੀਆਂ ਗਲੀਆਂ ਨਾਲੀਆਂ ਧਰਮਸ਼ਾਲਾ ਸਕੂਲਾਂ ਨੂੰ ਠੀਕ ਕਰਨਾ ਕੋਈ ਨਾ ਕੋਈ ਜਿਹੜਾ ਬੁਨਿਆਦੀ ਢਾਂਚਾ ਜਿਹੜਾ ਬਣਨਾ ਹੈ ਕਿ ਲੋਕਾਂ ਦੀ ਜਿਹੜੀਆਂ ਸੜਕਾਂ ਬਣਨੀਆਂ ਉਹਦੇ ਨਾਲ ਜਦੋਂ ਇਹ ਵਾਲੇ ਸਾਰੇ ਕੰਮ ਹੋਣਗੇ ਤਾਂ ਉਹਦੇ ਨਾਲ ਰੋਜ਼ਗਾਰ ਵੀ ਪੈਦਾ ਹੋਊਗਾ ਤੇ ਇਹ ਜਦੋਂ 35 ਕਰੋੜ ਰੁਪਈਆ ਹੈਗਾ ਜਦੋਂ ਕੋਈ ਕੰਮ ਕਰਨਗੇ ਕੋਈ ਕੋਈ ਮਤਲਬ ਇਟਾ ਕਿਸ ਤੋਂ ਖਰੀਦੋਗੇ ਕਿਸ ਤੋਂ ਸੀਮੈਂਟ ਖਰੀਦੋਗੇ ਰੇਤਾਂ ਖਰੀਦੋਗੇ ਹੋਰ ਬਹੁਤ ਸਾਰਾ ਜਿਹੜਾ ਕੰਸਟ੍ਰਕਸ਼ਨ ਦੇ ਵਿੱਚ ਸਮਾਨ ਲੱਗਦਾ ਉਹ ਸਾਰਾ ਖਰੀਦੋਗੇ ਤੇ ਉਹਦੇ ਨਾਲ ਕਿਹਾ ਕਿ 35 ਕਰੋੜ ਰੁਪਇਆ ਗੁਰਦਾਸਪੁਰ ਦੇ ਵਿੱਚ ਖਰਚਿਆ ਜਾਊਗਾ ਉਹਦੇ ਨਾਲ এমਪਲॉयमेंट ਜਿਵੇਂ ਨਰੇਗਾ ਵਰਕਰਸ ਹੈ ਉਹ ਕਹਿੰਦੇ ਸਾਨੂੰ 100 ਦਿਨ ਦਾ ਕੰਮ ਦਿਓ ਤੇ ਜਦੋਂ ਇਹ ਸਾਰਾ 35 ਕਰੋੜ ਖਰਚਿਆ ਜਾਏਗਾ ਉਹਨਾਂ ਨੂੰ ਪਹਿਲਾਂ ਮਿਲਦਾ ਨਹੀਂ ਆ 100 ਦਿਨ ਦਾ ਕਿਸੇ ਨੂੰ 40 ਦਿਨ ਕਿਸੇ ਨੂੰ 45 ਦਿਨ ਉਹਨਾਂ ਨੂੰ 100 ਨਹੀਂ 150 ਦਿਨ ਕੰਮ ਮਿਲੇਗਾ ਉਹਨਾਂ ਕੋਲ ਜੁੜੀ ਹੈ ਜੀ ਅਸੀਂ ਤੁਸੀਂ ਦੇਖਿਆ ਹੋਊਗਾ ਕਿ ਸਰਕਾਰ ਦੇ ਵਿੱਚ ਅਸੀਂ 5000 ਜਿਹੜੇ ਬੈੱਡ ਅਪਗ੍ਰੇਡ ਕੀਤੇ ਆ ਔਰ ਕਈ ਜਗ੍ਹਾ ਤੇ ਸਾਡਾ ਜਿਵੇਂ ਹੁਣ ਚਾਰ ਪਰਦੇ ਵਿੱਚ ਹੈ ਉੱਤੇ 450 ਪੇਸ਼ੈਂਟ ਹੋ ਗਏ ਪਹਿਲਾਂ ਇੱਥੇ ਵੀ ਤੁਹਾਡੇ ਜਿਹੜੇ ਪੇਸ਼ੈਂਟਸ ਹੈ 10 ਹੁੰਦੇ ਸੀ 15 ਹੁੰਦੇ ਸੀ ਮੈਂ ਤਾਂ ਦੋ 2.5 ਸਾਲ ਤੋਂ ਚੱਕਰ ਮਾਰ ਰਿਹਾ ਇੱਥੇ ਲੇਕਿਨ ਹੁਣ ਉਹ ਭਰੇ ਪਿਆ ਸਾਰੇ ਲੋਕ ਉੱਥੇ ਉਹਨਾਂ ਨੂੰ ਟਰਸਟ ਵੀ ਹੋਇਆ ਪੁਲਿਸ ਤੇ ਵੀ ਟਰਸਟ ਹੋਇਆ ਸਿਹਤ ਮਹਿਕਮੇ ਤੇ ਵੀ ਟਰਸਟ ਹੋਇਆ ਲੋਕਾਂ ਦਾ ਇਲਾਜ ਕਰਾਉਣ ਵੀ ਆ ਰਹੇ ਆ ਨਸ਼ਾ ਛੱਡਣ ਵਾਸਤੇ ਵੀ ਆ ਰਹੇ ਆ ਕੰਮ ਸਿੱਖਣ ਲਈ ਆ ਰਹੇ ਆ ਇਹ ਜਿਹੜਾ ਸਕਿੱਲ ਡਿਵੈਲਪਮੈਂਟ ਔਰ EMPLOIEMENT ਜਨਰੇਸ਼ਨ ਹੈ ਇਹ ਗੇਮ ਚੇਂਜਰ ਹੋਏਗਾ ਜੀ ਇਹ ਕਿਉਂਕਿ ਅਸੀਂ ਪਹਿਲਾਂ ਨਸ਼ਾ ਛਡਾ ਵੀ ਦ ਉਦੇ ਇਕਨੋਮਿਕ ਆਰਟੀਕਲ ਹਾਲਤ ਵੀ ਉਹੀ ਹੁੰਦੇ ਸੀ ਉਹ ਜਾ ਕੇ ਫਿਰ ਉਹਨਾਂ ਹਾਲਾਤਾਂ ਕਰਕੇ ਜਿੱਦ ਕਰਕੇ ਪਹਿਲਾ ਨਸ਼ਾ ਲੈਂਦਾ ਸੀ ਉਹ ਵੀ ਬਦਲਣ ਦੀ ਕੋਸ਼ਿਸ਼ ਕਰ ਰਿਹਾ ਸੀ ਚਾਹੇ ਉਹ ਰੰਗਲਾ ਵਿਕਾਸ ਪੰਜਾਬ ਸਕੀਮ ਹੋਵੇ ਚਾਹੇ ਖੇਡ ਦੇ ਨਵੇਂ ਮੈਦਾਨ ਹੋਣ ਚਾਹੇ ਨਵੇਂ ਅਸੀਂ ਜਿਹੜੇ ਜਿਮ ਬਣਾ ਰਹੇ ਆ ਪਾਰਕ ਬਣਾ ਰਹੇ ਆ ਚਾਹੇ ਉਹ ਹੋਣ ਤੇ ਚਾਹੇ ਅਸੀਂ ਜਿਹੜਾ ਹੋਰ ਜਿਹੜੀਆਂ ਬਹੁਤ ਸਾਰੀਆਂ ਜਿਹੜੀ ਇਕਨੋਮਿਕ ਐਕਟੀਵਿਟੀ ਦੀ ਮੈਂ ਗੱਲ ਕੀਤੀ ਅਸੀਂ ਉਹ ਕਰਕੇ ਸਾਰਾ ਐਜੂਕੇਸ਼ਨ ਦੇ ਵਿੱਚ ਰਿਫਾਰਮ ਲਿਆ ਕੇ ਤੇ ਅਸੀਂ ਬੱਚਿਆਂ ਨੂੰ ਜਿਹੜਾ ਹੈਗਾ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਨਾ ਵੀ ਕਰ ਰਹੇ ਆ ਉਹਨਾਂ ਦਾ ਅਲਾਸ ਵੀ ਕਰ ਰਹੇ ਆ ਉਹਨਾਂ ਦੀ ਰ